ਕਿਵੇਂ ਦੇ ਪਿਓ ਹੁੰਦੇ ਨਜ਼ਾਰੇ?
ਹਾਂ, ਧੱਕਾ ਹੋਈ ਓਏ।
ਨਜ਼ਾਰੇ ਆਉਂਦੇ ਦੀਪੇ?
ਪਾਣੀ ਪਾਣੀ।
ਆ ਗਿਆ ਏ ਓ ਓ।
ਹੁਣ ਬਈ ਆਪਾਂ ਇੰਜਣ ਲਾਵਾਂਗੇ ਰੀਲ ਇਕੱਠੇ ਕਰਨ। 1 2 3।
ਆ ਵੇਖੋ ਬਾਈ, ਕਿੰਨੀ ਤੇਜ਼ ਰੀਲ ਇਕੱਠੀ ਕਰਦਾ। ਸਪੀਡ ਬਹੁਤ ਹੈ ਦੀਪੇ 'ਚ। ਅੱਜ ਕਿੰਨੇ ਪਤੰਗ ਲੁੱਟੇ ਦੀਪੇ ਤੋਂ?
2।
ਹੈਂ, ਆਪਦੇ ਲੁਟਾਏ ਆ ਕਿ ਲੁੱਟੇ ਆ?
ਲੁੱਟੇ ਆ।
<laughs> ਲੁੱਟੇ।
ਇੱਕ ਤਾਂ ਆਪ ਵੀ ਕੱਟ ਜਾਂਦਾ।
ਕੱਟ ਜਾਂਦਾ। ਤਾਰ ਬੰਨ ਕੇ ਉਡਾਇਆ ਕਰ ਦੀਪੇ।
ਮਰਨਾ ਕਿ ਉੱਥੇ ਚੋੜ ਕੇ।
ਆ ਵੇਖੋ ਬਾਈ, ਕਿੰਨੀ ਸਪੀਡ ਦੀਪੇ ਦੇ ਪਤੰਗ ਦੀ।
ਆ ਯਾਰ, ਗਲਤੀ ਹੋ ਗਈ ਬਸ, ਹੁਣ ਤਾਂ ਖੁਸ਼ ਹੈ?
ਖੁਸ਼ ਆਂ ਦੀਪੇ? ਚਾਹ ਪਿਆ ਦੀ, ਵੇਖ ਕਿੱਡੀ ਸਵਾਦ ਚਾਹ ਯਾਰ।
ਕਿ ਪੈਰਾਂ ਨੂੰ ਪਈਏ।
ਪੈਰ ਫੜ।
ਅਮੇਜ਼ਿੰਗ। ਛੱਡਤਾ ਤੁਹਾਨੂੰ ਮੈਂ ਜੇ ਨਾਲ ਤਾਂ ਨਾ ਵਿਚਾਲੇ ਤੇ ਰੱਖ ਵੀ ਦੇਣੀ ਸੀ ਮੈਂ।
ਆ ਮੈਂ ਆ ਗਿਆ।
ਹਾਂ।
ਤੂੰ ਮੇਰਾ ਅਹਿਸਾਨ ਮੰਨ ਤੂੰ।
ਬਚ ਗਿਆ ਅੱਜ ਤਾਂ ਬੇਲੀਆ।
ਬਚ ਗਿਆ ਨਾ?
ਹੋਣੀ ਆ ਗਈ ਸੀ ਅੱਜ ਤਾਂ। ਅੱਜ ਤਾਂ ਹੋਣੀ ਨਹੀਂ ਘੇਰ ਲਿਆ ਸੀਗਾ।
ਅਸੀਂ ਤਾਂ ਅੱਕੇ ਫਿਰਦੇ ਸੀਗੇ।
ਅੱਛਾ।
ਤੂੰ ਆ। ਹਾਂ, ਹੁਣ ਵਿਚਾਲੇ ਆ ਗਏ ਤੁਸੀਂ।
ਮਸਾਂ ਆਇਆ ਹਨਾ।
ਬਈ ਅੱਜ ਬਣੀ ਆ ਮੇਰੀ ਤੇ ਮਾਂਜੇ ਦੀ ਫੋਟੋ। ਚੱਕ ਲਵੇ ਹੱਥ ਤੇ ਆ, ਪਰੇ ਗੱਲ ਹੈ।
ਆ ਗਈ ਆ ਦੀਪੇ।
ਫੋਟੋ ਚਿੱਤਰ ਬਣਾਇਆ ਈ।
ਕਿਹਨੇ ਬਣਾਇਆ?
ਇਹ ਬੈਠਾ ਉਹਦਾ ਸਾਹਮਣੇ।
ਆ ਵੇਖ ਬਾਈ, ਦੀਪਾ ਦਾ ਸੰਦੀਪ ਦੀਪਾ ਕਿਵੇਂ ਟੈਟੂ ਲੱਗਿਆ ਤੁਹਾਨੂੰ ਦੱਸਿਓ ਤੁਸੀਂ ਕਮੈਂਟਾਂ 'ਚ। ਕਿਵੇਂ ਦੀਪ, ਵਧੀਆ?
ਵਧੀਆ, ਓਕੇ ਆ, ਓਕੇ।
ਹੈਂ?